ਜਿਵੇਂ ਆ ਲੋਡਿੰਗ ਬੈਲਟ ਆਪਣੇ ਕੋਲ ਬਾਈ, ਹੁਣ ਬਾਈ ਆਲੂ ਵਾਲੇ ਕਈ ਕੰਮ ਕਰਦੇ ਆ, ਠੀਕ ਹੈ, ਜਾਂ ਕੋਈ ਆ ਜਿਹੜੇ ਗੱਠਾਂ ਵਾਲਾ, ਹੁਣ ਗੱਠਾਂ ਦਾ ਕੰਮ ਚੱਲੂਗਾ ਬਾਈ।
ਜੀ ਬਾਈ। ਜੀ, ਜਾਂ ਜਿਵੇਂ ਘੋੜਿਆਂ 'ਤੇ ਜ਼ਿਆਦਾ ਚੱਲਦੇ ਆ। ਜੀ ਬਾਈ।
ਏਡੀ ਤਗੜੀ ਚੀਜ਼ ਆ ਇਹ, ਜਿਵੇਂ ਮਰਜ਼ੀ ਕੱਸ ਕੇ ਜਿਵੇਂ ਮਰਜ਼ੀ ਕਸਿਓ, ਇਹ ਨਹੀਂ ਵੀ ਜ਼ੋਰ ਲਾਈ ਚਲੋ, ਮਸ਼ੀਨ ਨਾਲ ਆ, ਦੋ ਮਿੰਟਾਂ 'ਚ ਜਿੰਨਾ ਮਰਜ਼ੀ ਕਸੋ ਬਾਈ।
ਹੂੰ।
ਬਹੁਤ ਵਧੀਆ, ਬਹੁਤ।
ਜੀ ਬਾਈ।
ਜਿਹੜੇ ਭਰਾ ਦੇ ਅਸੀਂ ਪੈਸੇ ਵੀ ਨਹੀਂ ਬਾਹਰ ਲਾਉਣੇ, ਪਰ ਟੋਚਨ ਸਾਡੀ ਕਾਰ 'ਚ ਹੋਵੇ ਤੇ ਜਗ੍ਹਾ ਵੀ ਥੋੜੀ ਰੋਕੇ ਬਾਈ।
ਹੂੰ।
ਮੇਡ ਇਨ ਕੋਰੀਆ ਦਾ, ਕਾਰ ਜਿਵੇਂ ਮਰਜ਼ੀ ਘੜੀਸੀ ਫਿਰੋ, ਜੇ ਟੁੱਟ ਗਿਆ ਆਪਾਂ ਬੈਠੇ ਹੈਗਾ।
ਜੀ ਬਾਈ। ਟੁੱਟਦਾ ਨਹੀਂ।
ਮੰਨ ਲਓ ਜਿਵੇਂ ਕਿ ਛੋਟਾ ਪੈਕਟ ਵੱਡਾ ਧਮਾਕਾ, ਇਹ ਬਾਈ ਐਜ ਏ ਹਥੌੜੀ ਯੂਜ਼ ਕਰ ਸਕਦੇ ਆ, ਇਧਰੋਂ ਕੋਈ ਮੇਖ ਵਗੈਰਾ ਪੱਟਣੀ ਉਹ ਯੂਜ਼ ਕਰ ਸਕਦੇ ਆ, ਇੱਥੋਂ ਇਹ ਤੋਂ ਪਲਾਸ ਦਾ ਕੰਮ ਲੈ ਸਕਦੇ ਆ।
ਜੀ।
ਪਲੱਸ ਹੋਰ ਬਹੁਤ ਫੰਕਸ਼ਨ ਨੇ ਇਹਦੇ 'ਚ। ਤੁਸੀਂ ਇਹਨੂੰ ਐਜ ਏ ਚਾਕੂ, ਪੇਚਕਸ, ਆਰੀ ਤੇ ਜੇ ਕੋਈ ਢੱਕਣ ਢੁੱਕਣ ਪੱਟਣਾ, ਆਪਾਂ ਮੈਂ ਦੋ ਕੁਆਂਟਲ ਦਾ ਬੰਦਾ ਭਾਲੀਏ ਬਾਈ ਆਪਾਂ ਤੇ, ਪਰ ਇਹਨੂੰ ਹੁੰਦਾ ਕੁਛ ਨਹੀਂ।
ਬਾਈ ਹਨਾ। ਜੀ। ਇਹ ਮੰਜਾ ਆ ਗਿਆ ਬਾਈ ਫੋਲਡ।
ਹਾਂਜੀ, ਇਹ ਢੋ ਲੱਗ ਗਈ ਬਾਈ, ਢੋ ਬਣ ਗਿਆ ਬਾਈ।
ਅੱਛਾ, ਨਾਲੇ ਢੋ ਬਣ ਗਿਆ।
ਜੇ ਢੋ ਨਹੀਂ ਕਰਨੀ ਤਾਂ ਉਹ ਬੈਕ ਫਲੈਟ ਵੀ ਹੋ ਜਾਂਦਾ। ਹਾਂ ਬਾਈ, ਇਹ ਵੀ ਬਾਈ ਦੇਖੋ ਤੁਸੀਂ, ਇਹ ਉਹ ਆ ਗਏ ਚਾਬੀ, ਚੂੜੀ ਵਾਲੀ ਚਾਬੀ ਕਹਿੰਦੇ ਆਪਾਂ ਵੀ, ਮੰਨ ਲਓ ਇਹ ਡਬਲ ਕੰਮ ਦਿੰਦੇ, ਜਿੱਥੇ ਮਰਜ਼ੀ ਇੰਨਾ ਸਾਈਜ਼ ਕਰਕੇ।
ਵੀ ਜਿੰਨਾ ਮਰਜ਼ੀ ਸਾਈਜ਼ ਬਣਾ ਲਏ ਹਨਾ।
ਹਾਂ, ਇਹ ਇੰਪੋਰਟਡ ਆ ਵੀਰੇ, ਇਹ ਵੀ ਬਾਹਰ ਦੀਆਂ, ਯੂ ਐਸ ਏ ਦੀਆਂ ਨੇ ਸਾਰੀਆਂ ਆਪਣੇ ਕੋਲ।
ਪਈ ਆ ਬਾਈ।
ਇਹ ਬਾਈ ਮੇਡ ਇਨ ਕੋਰੀਆ, ਜਿਵੇਂ ਤੁਸੀਂ ਇੱਕ ਐਮ ਐਮ, ਡੇਢ ਐਮ ਐਮ, ਦੋ, ਢਾਈ ਜਿਵੇਂ ਵੀ ਲੈਣੀ ਆ, ਇਹ ਆਪਾਂ ਤੋਲ ਕੇ ਆ ਬਾਈ, ਕਿਲੋ ਦਾ ਹਿਸਾਬ ਇਹਨਾਂ ਦਾ ਵੀ ਤੋਂ ਮਿਲ ਜਾਂਦੀਆਂ ਆ।
ਠੀਕ ਹੈ, ਠੀਕ ਹੈ।
ਗੋਟੀ ਜਿਹੋ ਜਿਹਾ ਸਾਈਜ਼ ਆ, ਲੋੜ ਆ ਗਈ, ਸਿੰਗਲ ਵੀ ਲਿਜਾ ਸਕਦੇ ਆ। ਇਹ ਮੈਟ ਦੀ ਆਪਾਂ ਗਰੰਟੀ ਕਰਦੇ ਹਾਂ ਅੱਠ ਦਸ ਸਾਲ ਮੈਟ ਨੂੰ ਕੁਛ ਹੋ ਜੇ। ਪੂਰਾ ਹੈਵੀ ਚ ਆ ਬਾਈ, ਇਹ ਨਹੀਂ ਹੈਗਾ ਵੀ ਜਿਹੜਾ ਆਪਾਂ ਬਾਜ਼ਾਰ 'ਚ ਦੋ ਸੌ ਰੁਪਏ ਦਾ ਮੈਟ ਲੈ ਲੈਂਦੇ ਆ ਤੇ ਉਹ ਘਸ ਜਾਂਦਾ।
ਜੀ।
ਤੇ ਬਾਈ ਰੇਟ ਮੈਟ ਦਾ ਬਿਲਕੁਲ ਸੌ ਰੁਪਏ ਦਾ ਇੱਕ ਮੈਟ। ਸਭ ਪੂਰਾ ਘੈਂਟ ਸ਼ਿਪ ਦੀ ਕੁਆਲਿਟੀ ਹੈ ਬਾਈ ਸਾਰੀ, ਇਹ ਜਿਹੜੇ ਸ਼ਿਪ 'ਚ ਵਰਤੇ ਜਾਂਦੇ ਆ।
ਜੀ ਬਾਈ। ਜੀ।
ਤੁਸੀਂ ਆਪ ਫੜ ਕੇ ਵੇਖੋ, ਇੰਨਾ ਵਧੀਆ ਸੌਫਟ ਨੇ, ਪਰ ਇਹ ਮਜ਼ਬੂਤ ਐਡੇ ਜ਼ਿਆਦਾ ਨੇ ਵੀ ਜਿਵੇਂ ਮਰਜ਼ੀ ਖਿੱਚੀ ਫਿਰੋ ਇਹਨਾਂ ਨੂੰ।
ਹੂੰ। ਇਹ ਬਾਈ।
ਆਪਣੇ ਕੋਲ ਕੰਪਰੈਸ਼ਰ ਪਿਆ ਬਾਈ ਜਾਪਾਨ ਦਾ, ਹੁਣ ਬਹੁਤ ਸਾਰਾ ਸਮਾਨ ਨਿਕਲੀ ਜਾਂਦਾ ਦੁਕਾਨ ਚੋਂ।
ਜੀ ਬਾਈ। ਜੀ।
ਇਹ ਜਾਪਾਨ ਦਾ ਕੰਪਰੈਸ਼ਰ ਆ ਬਾਈ, ਢਾਈ ਸੌ ਪ੍ਰੈਸ਼ਰ ਡੋਸ ਦਾ ਇਹ ਵਾਟ ਦਾ ਗਾ, ਮਤਲਬ ਪ੍ਰੈਸ਼ਰ ਬਹੁਤ ਜ਼ਿਆਦਾ ਹੁੰਦਾ ਇਹਦਾ।
ਜੀ। ਜੀ।
ਅੱਜ ਕੱਲ੍ਹ ਕੰਮ ਹਨਾ ਬਾਈ, ਖੇਤਾਂ 'ਚ ਲਾਈਟ ਦਾ ਕੰਮ ਆ। ਆਪਣੇ ਕੋਲ ਬਾਈ ਪਲਾਸ ਆ ਜਿਹੜੇ ਦੋ ਕੰਟਰੀਆਂ ਦੇ ਆਪਣੇ ਕੋਲ ਅਵੇਲੇਬਲ ਹੈਗੇ ਹੈਗੇ।
ਜੀ ਬਾਈ। ਜੀ ਬਾਈ।
ਦੋਨੇ ਜਿਹੜੇ ਪਲਾਸ ਹੈਗੇ ਆ, made in Germany, made in Japan.
ਜੀ ਬਾਈ।
ਇਵੇਂ ਹੀ ਆਪਣੇ ਕੋਲੇ ਜਿਵੇਂ ਕਈ ਵਾਰ ਆਪਾਂ ਕੋਈ ਗੱਟਾ ਕੋਈ ਨਹੀਂ ਕੱਟੀਦਾ ਜਾਂ ਕੋਈ ਹੈਵੀ ਚੀਜ਼ ਕੱਟਣੀ ਪੈਂਦੀ ਆਪਾਂ ਨੂੰ, ਤਾਂ ਬਾਈ ਇਹ ਜਾਪਾਨ ਦੀ ਕੈਂਚੀ ਹੈ, ਜਿਵੇਂ ਕੋਈ ਚਾਦਰ ਨਿਕਲ ਗਿਆ ਜੁਗਾੜ ਦਾ।
ਜੀ ਬਾਈ।
ਤੇ ਇਹ ਤੋਂ ਇਲਾਵਾ ਬਾਈ ਆਹ ਦੇਖੋ ਤਾਰ ਤੂਰ ਛਿੱਲਣ ਵਾਸਤੇ ਜਿਹੜਾ ਕਟਰ ਆ, ਇਹ ਤੁਸੀਂ ਦੇਖੋ made in U S A ਦਾ ਆਪਣੇ ਕੋਲ ਹੈਗਾ ਬਾਈ।
ਕਟਰ ਆ ਗਿਆ।
ਮਾਰਨਾ ਵੀ ਸਾਰਾ ਮੈਨੂੰ ਇਕੱਠਾ ਹੀ ਦੇ ਦਿਓ ਬਣਿਆ ਬਣਾਇਆ।
ਹੂੰ।
ਛੋਟੇ ਗੋਟੀ ਸੈੱਟ ਬਾਈ, ਤੇ ਇਹ ਵੀ ਆਪਣੇ ਕੋਲ ਬਈ ਵੱਡੇ ਆ, ਤੁਸੀਂ ਦੇਖੋ ਮਾੜਾ ਦਿਖਾ ਦੇਖੋ ਬਾਈ ਫਿਨਿਸ਼ਿੰਗ ਵਗੈਰਾ ਬਾਈ ਪ੍ਰੋਪਰ, ਹਾਂ ਪ੍ਰੋਪਰ ਕਿੱਟ ਹੈਗੀ।
ਵੀ ਪ੍ਰੋਪਰ ਜਿਹੜੀ ਕਿੱਟ ਹੀ ਆ ਗਈ। ਜੀ ਬਾਈ।
ਤੇ ਇਹ ਆਪਣੇ ਕੋਲ ਅਵੇਲੇਬਲ ਆ।
ਬਾਈ।
ਉਹ ਤੋਂ ਇਲਾਵਾ ਬਾਈ made in U S A ਦੇ ਤੁਹਾਨੂੰ ਪੇਚਕਸ ਮਿਲ ਜਾਣਗੇ।
ਅੱਛਾ, ਪੇਚਕਸ ਵੀ ਯੂ ਐਸ ਮੇਡ ਹੀ ਆ।
ਹਾਂਜੀ, made in Germany, made in Taiwan ਬਾਈ, ਤਿੰਨ ਕੰਟਰੀਆਂ ਦੇ ਪੇਚਕਸ ਆਪਣੇ ਕੋਲ ਛੋਟੇ ਹੁੰਦੇ ਨੇ। ਸਾਬਣ ਆਪਣੇ ਕੋਲ ਸਾਰੀਆਂ ਇੰਪੋਰਟਡ ਜੀਆਂ ਬਾਹਰ ਦੀਆਂ ਤੁਹਾਨੂੰ ਮਿਲਣਗੀਆਂ।
ਜੀ।
ਉਹ ਤੋਂ ਇਲਾਵਾ ਬਾਈ ਆਪਾਂ ਗੱਲ ਕਰੀਏ ਬਾਡੀ ਸਪਰੇਅ ਆਪਣੇ ਕੋਲੇ ਵੱਖ-ਵੱਖ ਫਰੈਗਰੈਂਸ ਦੇ, ਠੀਕ ਹੈ, ਬਾਹਰ ਦੇ ਪੈਰਿਸ ਦੇ ਹੈ, ਮੇਡ ਇਨ ਪੈਰਿਸ ਆ ਕਰਕੇ ਬਕਾਇਦਾ ਇਹਦੀ ਡੇਟ, ਮੇਡ ਇਨ ਫਰਾਂਸ।
ਜੀ ਬਾਈ। ਜੀ।
ਸਕਰੱਬ ਤੁਸੀਂ ਦੇਖੋਗੇ,
ਜੀ ਬਾਈ।
ਠੀਕ ਹੈ ਜੀ, ਬਹੁਤ ਵਧੀਆ ਕੁਆਲਿਟੀ ਦੇ ਸਕਰੱਬ ਆ, ਅਲੱਗ-ਅਲੱਗ ਫਲੇਵਰਾਂ 'ਚ ਆ। ਜੇ ਵਾਈਟਨਿੰਗ ਸਕਿਨ ਵਾਸਤੇ ਆ, ਫਰੂਟ ਵਾਲੇ ਸਕਰੱਬ ਹੈਗੇ ਆ ਨਾ। ਉਹ ਤੋਂ ਇਲਾਵਾ ਬਾਈ ਤੁਸੀਂ ਜਿਵੇਂ ਆਪਣੇ ਕੋਲੇ ਆ ਤੁਸੀਂ ਦੇਖੋ, ਨਾਲ ਦੀ ਨਾਲ ਆਪਣੇ ਕੋਲ ਕੰਡੀਸ਼ਨਰ ਹੈਗੇ ਹੈਗੇ ਪਰ ਤੁਸੀਂ ਆ ਮੇਰੇ ਹੱਥ 'ਚ ਦੇਖ ਰਹੇ ਹੋ, ਇਸ ਵਾਰ ਬ੍ਰਾਜ਼ੀਲ ਦਾ ਸ਼ੈਂਪੂ ਹੈ ਬਾਈ।
ਜੀ ਬਾਈ। ਜੀ ਬਾਈ।
ਵਾਲਾਂ ਵਾਸਤੇ, ਠੀਕ ਹੈ। ਇਹਦੇ ਨਾਲ ਹੀ made in U S A shampoo ਹੈ ਬਾਈ। ਇਹਦੇ ਦੋ ਤਿੰਨ ਫਲੇਵਰ ਆਉਂਦੇ ਆ ਯੂ ਐਸ ਏ ਦਾ।
ਜੀ।
ਇਹ ਨਹੀਂ ਜਿਵੇਂ ਹੁਣ ਬਾਈ ਅਗਲਾ ਆਂਦਾ ਵੀ ਕਿੱਥੇ ਆ, ਤੇ ਤੁਸੀਂ ਬਕਾਇਦਾ ਦਿਖਾ ਸਕਦੇ ਹੋ ਜਕਾ ਜੀ।
ਜੀ, ਯੂ ਐਸ ਏ ਦੀ।
ਹਾਂਜੀ, ਇਹ ਆਪਣੇ ਕੋਲੇ ਮੰਨ ਲਓ ਯੂ ਐਸ ਏ ਦੇ ਕੰਡੀਸ਼ਨਰ। ਉਹ ਤੋਂ ਇਲਾਵਾ ਬਾਈ ਬਾਡੀ ਵਾਸ਼, ਜਿਹੜੇ ਬੰਦੇ ਕੋਈ ਸਫ਼ਰ ਕਰਦੇ ਆ।
ਜੀ, ਲੋਕੇਸ਼ਨ ਦੀ ਗੱਲ ਕਰੀਏ ਬਾਈ, ਲੋਕੇਸ਼ਨ ਕੀ ਪੈਂਦੀ ਆਪਣੀ ਦੁਕਾਨ ਦੀ?
ਲੋਕੇਸ਼ਨ ਬਾਈ ਆਪਣਾ ਜਿਹੜਾ ਇਹ ਗੋਨਿਆਣਾ ਮੰਡੀ ਬੱਸ ਸਟੈਂਡ ਦੇ ਨੇੜੇ ਆ। ਇਹ ਇਹ ਗੋਨਿਆਣਾ ਬਠਿੰਡਾ ਰੋਡ ਦੇ ਹਾਈਵੇ ਦੇ ਉੱਪਰ ਆ, ਜਿਹੜਾ ਸ਼ਹਿਰ ਤੋਂ ਗੋਨਿਆਣਾ ਜਿਹੜਾ ਬੱਸ ਸਟੈਂਡ ਆ, ਉਹ ਤੋਂ ਆਪਾਂ ਬਠਿੰਡੇ ਵੱਲ ਜਾਂਦੇ ਆ ਤੇ ਗਊਸ਼ਾਲਾ ਦੇ ਆਪੋਜ਼ਿਟ ਆਪਣਾ ਇਹ ਸਟੋਰ ਹੈਗਾ।
ਜੀ। ਜੀ। ਜੀ, ਕੋਰੀਅਰ ਵੀ ਕਰ ਦਿੰਦੇ ਹੋ?
ਬਿਲਕੁਲ ਬਾਈ, ਕੋਰੀਅਰ ਜਿਹੜੀਆਂ ਚੀਜ਼ਾਂ ਕਰਨ ਵਾਲੀਆਂ ਉਹ ਕਰਦੇ ਆ। ਕਈ ਚੀਜ਼ਾਂ ਹੁਣ ਕਈ ਬਾਈ ਹੁਣ ਆਪਾਂ ਲਾਈਟਾਂ ਪਿੱਛੇ ਬਹੁਤ ਆਪਣੀਆਂ ਜਾਂਦੀਆਂ ਹਨਾ, ਤੇ ਕਹਿੰਦਾ ਬਾਈ ਹੁਣ ਬਾਹਰੋਂ ਬੈਠੇ ਜਾਂ ਦੂਰੋਂ ਦੂਜੀਆਂ ਸਟੇਟਾਂ ਫੋਨ ਕਰਦੇ, ਬਾਈ ਕੋਰੀਅਰ ਕਰ ਦਿਓ, ਤਾਂ ਉਹ ਬਾਈ ਇਲੈਕਟ੍ਰੋਨਿਕ ਚੀਜ਼ ਆ, ਆਪਾਂ ਕੋਰੀਅਰ ਕਰਕੇ ਖੁਸ਼ ਨਹੀਂ ਹੈਗੇ।
ਜੀ। ਜੀ।
ਕੋਈ ਟੁੱਟ ਫੁੱਟ ਜੇ ਰਾਹ 'ਚ ਜਾਂਦੀ, ਕੁਛ ਹੋਰ ਹੋ ਜੇ, ਮਹਿੰਗਾ ਚੀਜ਼ਾਂ।
ਹੂੰ।
ਆਪਾਂ ਨੇ ਵੀ ਸਟੋਰ ਤੇ ਆਓ, ਵਿਜ਼ਿਟ ਕਰੋ, ਦੇਖੋ, ਚੈੱਕ ਕਰਕੇ ਜਾਓ। ਪਰ ਹਾਂ, ਜਿਵੇਂ ਕੋਈ ਕਾਸਮੈਟਿਕ ਹੈਗਾ, ਜਿਹੜੀਆਂ ਚੀਜ਼ਾਂ ਕੋਰੀਅਰ ਹੋ ਸਕਦੀਆਂ ਉਹ ਆਪਾਂ ਕੋਰੀਅਰ ਵੀ ਕਰਦੇ ਹਾਂ।
ਕੋਰੀਅਰ ਦਾ।